ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਅਸੀਂ ਰਾਤ ਬੈਠੇ ਬੈਠਿਆਂ ਨੇ ਪਲਾਨ ਬਣਾ ਲਿਆ ਵੀ ਅਸੀਂ ਅੱਜ ਦਰਬਾਰ ਸਾਹਿਬ ਚੱਲੀਏ। ਆਹ ਜਵਾਕ ਸਾਡੇ ਬੈਠੇ ਝਾਕੀ ਜਾਂਦੇ ਆ ਭਈ ਹਜੇ ਤੱਕ ਅਸੀਂ ਗੁਰਦੁਆਰਾ ਸਾਹਿਬ ਪਹੁੰਚੇ ਕਿਉਂ ਨਹੀਂ। ਏਕਮਵੀਰ ਨੂੰ ਮੈਂ ਕਿਹਾ ਹੈਲੋ, ਫਿਰ ਮੈਂ ਗੁਰਜਸ ਨੂੰ ਕਿਹਾ, ਗੁਰਜਸ ਵੀ ਝਾਕਣ ਲੱਗ ਗਿਆ ਹੈਲੋ। ਅਸੀਂ ਹੁਣ ਫਿਰ ਛੇਤੀ ਛੇਤੀ ਚੱਲੇ ਹਾਂ। ਜਵਾਕ ਵਾਰ-ਵਾਰ ਪੁੱਛੀ ਜਾ ਰਹੇ ਆ ਵੀ ਹਜੇ ਕਾਹਤੋਂ ਨਹੀਂ ਅਸੀਂ ਗੁਰਦੁਆਰਾ ਸਾਹਿਬ ਪਹੁੰਚੇ, ਹਜੇ ਕਿਉਂ ਨਹੀਂ ਪਹੁੰਚੇ। ਅਸੀਂ ਕਿਹਾ ਹਜੇ ਵੇਟ ਕਰੋ, ਟਾਈਮ ਲੱਗਦਾ ਵਾ, ਤੁਸੀਂ ਬੈਠੇ ਰਹੋ। ਜਵਾਕ ਬੈਠੇ ਝਾਕੀ ਜਾਂਦੇ ਆ। ਹੁਣ ਅਸੀਂ ਜਾ ਰਹੇ ਹਾਂ। ਹੁਣ ਦੇਖਿਓ ਜਵਾਕ ਸਾਡੇ, ਗੁਰਜਸ ਨੂੰ ਮੈਂ ਬਾਜ ਲਗਾਈ, ਗੁਰਜਸ ਮੇਰੇ ਵੱਲ ਝਾਕਣ ਲੱਗ ਗਿਆ।
ਆਹ ਗੁਰਜਸ।
ਏਕਮ ਵੀ ਰੌਲਾ ਪਾਈ ਜਾ ਰਿਹਾ, ਮੈਨੂੰ ਇਸ਼ਾਰੇ ਕਰੀ ਜਾ ਰਿਹਾ, ਮੈਨੂੰ ਪਾਣੀ ਦੇ ਦਿਓ, ਮੈਨੂੰ ਪਾਣੀ ਦੇ ਦਿਓ।
ਏਕਮ
ਮੈਂ ਕਿਹਾ ਦੋ ਮਿੰਟ ਖੜ੍ਹ ਜਾ, ਮੈਂ ਮੈਨੂੰ ਵੀਡੀਓ ਬਣਾ ਲੈਣ ਦੇ। ਮੇਰਾ ਹੁਣ ਮੂਡ ਬਣਿਆ, ਪਹਿਲਾਂ ਮੇਰਾ ਮੂਡ ਨਹੀਂ ਬਣਿਆ ਸੀ। ਹੁਣ ਮੈਂ ਅੱਗੇ ਜਾ ਕੇ ਪਹੁੰਚਦੇ ਹਾਂ, ਤੁਸੀਂ ਬਣੇ ਰਹੋ। ਹੁਣ ਅਸੀਂ ਅੰਮ੍ਰਿਤਸਰ ਦੇ ਵਿੱਚ ਐਂਟਰ ਕਰ ਲਿਆ। ਮੈਂ ਹਰਪ੍ਰੀਤ ਨੂੰ ਫੋਨ ਫੜਾਇਆ, ਹਰਪ੍ਰੀਤ ਨੂੰ ਮੈਂ ਕਿਹਾ ਤੂੰ ਵੀਡੀਓ ਬਣਾ। ਉਹ ਕਹਿੰਦੀ ਚੱਲ ਠੀਕ ਆ, ਮੈਂ ਮੂਹਰੇ ਰੱਖ ਕੇ ਬਣਾ ਦਿੰਦੀ ਹਾਂ। ਮੈਂ ਉਹਨੂੰ ਕਿਹਾ ਸੀ ਚੰਗੀ ਤਰ੍ਹਾਂ ਨਾਲ ਬਣਾਈ, ਕਹਿੰਦੀ ਮੈਂ ਕੋਈ ਚੱਕਰ ਨਹੀਂ, ਮੈਂ ਸਮਾਰ ਕੇ ਦੇਖ ਕੇ ਬਣਾਉਂਗੀ। ਅਤੇ ਮੈਂ ਕਿਹਾ ਚੱਲ ਕੋਈ ਨਾ, ਵਧੀਆ ਰੱਖ ਕੇ ਬਣਾ ਦੀ, ਸੋਹਣੀ ਆਉਣੀ ਚਾਹੀਦੀ ਆ। ਹੁਣ ਅਸੀਂ ਚੱਲੇ ਹਾਂ ਬਾਬਾ ਬੁੱਢਾ ਜੀ ਦੇ। ਸਾਡੇ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਦਾ ਵਲੋਗ ਰਹਿ ਗਿਆ ਕਿਉਂਕਿ ਅਸੀਂ ਸਾਰੇ ਜਾਣੇ ਬਿਜ਼ੀ ਹੋ ਗਏ ਮੱਥਾ ਟੇਕਣ ਦੇ ਵਿੱਚ। ਮੈਂ ਕਿਹਾ ਬਾਬਾ ਜੀ ਦਾ ਸ਼ੁਕਰੀਆ ਅਦਾ ਕਰ ਦਈਏ ਅਤੇ ਹੁਣ ਅਸੀਂ ਬਾਬਾ ਬੁੱਢਾ ਜੀ ਦੇ ਚੱਲੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੋ ਅਤੇ ਸਾਡੇ ਨਾਲ ਵੀ ਤੁਸੀਂ ਵੀ ਦਰਸ਼ਨ ਕਰ ਲਿਓ ਬਾਬਾ ਜੀ ਦੇ। ਘਰੇ ਬੈਠੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ।
One, two, ਹਮ, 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 ਹਮ।
ਲੱਡੂ ਲੁੱਡੂ ਲੈ
ਸਮ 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 ਸਮ।
ਅਰੇ ਇਹ ਤਾਂ ਕੁਛ ਨਹੀਂ ਆ, ਤਾਂ ਗੰਡਾ ਵੀ ਤਾਂ ਕੁਛ
ਗੰਢੇ ਵੀ ਮਿਲਦੇ ਦੇ ਇੱਥੇ।
ਦਸ ਕੀ ਲੈਣਾ? ਤੇਰਾ ਤਾਂ ਗੱਡੀ ਬੈਕ ਲਾਉਣੀ ਆ, ਤੂੰ ਤਾਂ ਇੱਥੇ ਕੇ ਲੱਖ ਜਾਂ ਕਸਾਈ ਜਾਂਦੀ ਆ। ਇੱਦਾਂ ਦੀ ਲੈਣਾ।
ਚਲੋ ਆ ਜਾਓ ਇੱਧਰ ਪੁੱਤ।
ਮਾਮਾ।
ਆ ਜਾ ਆ ਜਾ।
ਚੱਲ ਪਹਿਲਾਂ ਵਾਹਿਗੁਰੂ ਜੀ ਕਰੋ। ਆਵਾਜ਼ ਤਾਂ ਨਹੀਂ ਆਉਂਦੀ ਸਾਡੀ ਇਹ 'ਚ। ਬੰਦ ਕਰ ਲਾ। ਉਂਗਲ ਫੜ ਲੈ ਪੁੱਤ ਪਾਪਾ ਦੀ। ਮੇਰੀ ਬਣਾ
ਉਧਰ ਆੜਾ ਲੈ।
ਸੋ
ਇਸ਼ਨਾਨ ਕਰਾਈਏ ਇਹਨਾਂ ਦਾ। ਸਰੋਵਰ ਚ। ਖੜ ਜਾ ਪੁੱਤ, ਖੜ ਜਾ।
ਹੁਣ ਅਸੀਂ ਦਰਸ਼ਨ ਕਰ ਲਿਆ, ਦਰਸ਼ਨ ਸਾਡੇ ਬਹੁਤ ਸੋਹਣੇ ਹੋ ਚੁੱਕੇ ਆ। ਹੁਣ ਅਸੀਂ ਸਾਰੇ ਜਾਣੇ ਚੱਲੇ ਹਾਂ ਘਰ ਨੂੰ। ਬੱਚੇ ਕਹਿੰਦੇ ਸੀ ਅਸੀਂ ਕੁਛ ਖਾਣਾ, ਅਸੀਂ ਕੁਛ ਖਾਣਾ। ਅਸੀਂ ਕਿਹਾ ਕੋਈ ਨਾ, ਤੁਹਾਨੂੰ ਜਾ ਕੇ ਫਿਰ ਬਾਹਰ ਕਿਤੇ ਖਵਾ ਦਿੰਦੇ ਹਾਂ। ਅਤੇ ਹੁਣ ਅਸੀਂ ਚੱਲੇ ਹਾਂ ਘਰ ਨੂੰ ਅਤੇ ਤੁਸੀਂ ਸਾਡੇ ਨਾਲ ਬਣੇ ਰਹੋ ਬਲੌਗ ਦੇ ਐਂਡ ਤੱਕ। ਹੁਣ ਅਸੀਂ ਗੁਰਦੁਆਰਾ ਸ਼ੀਸ਼ ਗੰਜ ਸਾਹਿਬ ਜੀ ਕੋਲ ਦੀ ਲੰਘ ਰਹੇ ਹਾਂ ਅਤੇ ਅੱਗੇ ਜਾ ਕੇ ਫਿਰ ਦੇਖਦੇ ਹਾਂ ਕਿੱਥੇ ਕੁਛ ਮਿਲਦਾ ਵਾ ਤਾਂ ਬੱਚਿਆਂ ਨੂੰ ਖਵਾ ਦੇਵਾਂਗੇ। ਸਾਰੇ ਬੱਚੇ ਬਹੁਤ ਸ਼ਰਾਰਤੀ ਆ ਸਾਡੇ। ਅਸੀਂ ਗੁਰਦੁਆਰਾ ਸਾਹਿਬ ਹੁਣ ਲੰਘ ਚੁੱਕੇ ਹਾਂ ਅਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਬਿਆਸ ਦਰਿਆ ਦੇ ਕੋਲੇ। ਅਸੀਂ ਕਿਹਾ ਅਸੀਂ ਵੀ ਦੇਖਣਾ, ਮੈਂ ਵੀ ਵੀਡੀਓ ਬਣਾਉਣੀ ਆ, ਮੈਂ ਫਸਟ ਟਾਈਮ ਇੱਧਰ ਨੂੰ। ਦੇਖੋ ਅਸੀਂ ਬੱਚਿਆਂ ਨੂੰ ਕਹਿ ਰਹੇ ਕਿ ਭੁੱਖ ਲੱਗੀ, ਪਰ ਉਹਨਾਂ ਨੂੰ ਕਿਹਾ ਫੋਨ ਬੈਠੋ, ਅਸੀਂ ਕੋਈ ਨਾ ਅੱਗੇ ਥੋੜ੍ਹਾ ਜਿਹਾ ਕਰ ਖਾ ਪੀ ਲਵਾਂਗੇ। ਬੱਚੇ ਹੁਣ ਫੋਨ ਦੇ ਕੇ ਬਿਠਾਏ ਆ, ਹੁਣ ਦੇ ਝਾਕਦੇ ਆ, ਇਹ ਹਜੇ ਪੁੱਛਦੇ ਆ ਰਣਵੀਰ ਪਾਪਾ ਮੋਲ ਨਹੀਂ ਆਇਆ, ਮੋਲ ਨਹੀਂ ਆਇਆ। ਅਸੀਂ ਕਿਹਾ ਕੋਈ ਨਾ ਦੋ ਮਿੰਟ ਸਬਰ ਕਰ, ਅਸੀਂ ਬਸ ਪਹੁੰਚਣ ਵਾਲੇ ਹਾਂ। ਆਪਾਂ ਪਹੁੰਚ ਚੁੱਕੇ ਹਾਂ। ਬਹੁਤ ਸੋਹਣਾ ਥਾਂ ਬਣੀ ਹੋਈ ਆ। ਜਦੋਂ ਤੁਸੀਂ ਜਲੰਧਰ ਆਵੋ ਇੱਥੇ ਹੋ ਜ਼ਰੂਰ ਹੋ ਕੇ ਜਾਓ। ਅਤੇ ਤੁਸੀਂ ਨੇਮ ਵਗੈਰਾ ਇਹਦਾ ਦੇਖ ਸਕਦੇ ਆ, ਵੁੱਡ ਵਿਲੇਜ, ਅਤੇ ਬਹੁਤ ਸੋਹਣਾ ਬਣਿਆ ਹੋਇਆ, ਸਾਰੇ ਬ੍ਰੈਂਡ ਆ ਇੱਥੇ, ਖਾਣ ਪੀਣ ਦਾ ਸਮਾਨ ਬਹੁਤ ਕੁਛ ਆ ਇੱਥੇ। ਅਤੇ ਤੁਸੀਂ ਵੀ ਦੇਖੋ। ਬੱਚੇ ਛੇਤੀ ਭੱਜਦੇ ਆ ਵੀ ਸਾਨੂੰ ਕੁਛ ਖਾਣ ਨੂੰ ਮਿਲੂਗਾ, ਪਰ ਇਹਨਾਂ ਦੇ ਲੈ ਇਹਨਾਂ ਦੀ ਤਾਂ ਅੱਖ ਪਹਿਲਾਂ ਹੀ ਖੇਡਣ ਵਾਲੀਆਂ 'ਤੇ ਚਲੀ ਗਈ। ਇਹਨਾਂ ਨੂੰ ਛੇਤੀ ਸੀ ਸਾਨੂੰ ਬਲੂਨ ਵਾਲਿਆਂ ਦੇ ਵਿੱਚ ਪਹਿਲਾਂ ਵਾੜ ਦੇਵੋ, ਪਹਿਲਾਂ ਵਾੜ ਦੇਵੋ। ਅਸੀਂ ਕਿਹਾ ਨਹੀਂ, ਪਹਿਲਾਂ ਤੁਸੀਂ ਕੁਛ ਖਾਣਾ ਪੀਣਾ ਵਾ, ਉਸ ਤੋਂ ਬਾਅਦ ਹੀ ਕੁਛ ਕਰਾਂਗੇ। ਪਰ ਨਾ, ਇਹ ਤਾਂ ਛੇਤੀ ਸਾਨੂੰ ਇਹਦੇ ਵਿੱਚ ਹੀ ਵਾੜ ਦਿਓ ਛੇਤੀ। ਭੁੱਖ ਭੁੱਖ ਇਹ ਭੁੱਲ ਗਏ ਹੁਣ, ਹੁਣ ਇਹਨਾਂ ਨੂੰ ਨਹੀਂ ਭੁੱਖ ਲੱਗੀ। ਅਸੀਂ ਕਿਹਾ ਨਹੀਂ, ਪਹਿਲਾਂ ਕੁਛ ਖਾਣਾ ਪੀਣਾ ਵਾ ਅਤੇ ਤੁਸੀਂ ਫਿਰ ਇਹਦੇ ਵਿੱਚ ਤੁਹਾਨੂੰ ਵਾੜਾਂਗੇ। ਅਤੇ ਹੁਣ ਅਸੀਂ ਇਹਦੇ ਅੰਦਰ ਚੱਲੇ ਹਾਂ, Eastwood Village ਆ, ਅਤੇ ਇਹਦੇ ਅੰਦਰ ਅਸੀਂ ਹੁਣ ਖਾਣ ਪੀਣ ਚੱਲੇ ਹਾਂ।
ਤੁਸੀਂ ਦੇਖੋ, ਇਹਦੀ ਬਹੁਤ ਸਫਾਈ ਆ, ਬਹੁਤ ਵਧੀਆ ਬਣਿਆ ਹੋਇਆ ਵਾ। ਜੇ ਤੁਸੀਂ ਕਦੇ ਕਿੱਧਰੇ ਵੀ ਆਏ, ਇੱਥੇ ਜ਼ਰੂਰ ਹੋ ਕੇ ਰੁਕ ਕੇ ਜਾਇਓ, ਬਹੁਤ ਹੀ ਵਧੀਆ ਵਾ। ਅਤੇ ਤੁਸੀਂ ਦੇਖੋ, ਅਸੀਂ ਅੰਦਰ ਆ ਚੁੱਕੇ ਹਾਂ, ਐਂਟਰ ਹੋ ਚੁੱਕੇ ਹਾਂ ਅਤੇ ਹੁਣ ਅਸੀਂ ਖਾਵਾਂਗੇ ਅਤੇ ਪੀਵਾਂਗੇ, ਢਿੱਡ ਭਰਾਂਗੇ, ਕਿਉਂਕਿ ਭੁੱਖ ਵਾਕਈ ਲੱਗੀ ਹੋਈ। ਸਵੇਰ ਤੋਂ ਜੋ ਫਿਰਦੇ ਹਾਂ, ਪੰਜ ਵੱਜ ਚੁੱਕਿਆ ਸ਼ਾਮ ਦੇ। ਅਤੇ ਤੁਸੀਂ ਦੇਖੋ ਕਿੰਨਾ ਕੁਛ ਬਣਿਆ ਹੋਇਆ ਵਾ। ਸਾਰੇ ਪਰ ਮੇਰੇ ਵੱਲ ਝਾਕੀ ਜਾਣ ਵੀ ਇਹਨੇ ਚੱਪਲਾਂ ਪਾਈਆਂ ਨੇ, ਪਰ ਅਸੀਂ ਕਿਹਾ ਵੀ ਤੁਹਾਨੂੰ ਕੀ ਦੱਸੀਏ, ਅਸੀਂ ਤਾਂ ਗੁਰਦੁਆਰਾ ਸਾਹਿਬ ਗਏ ਸੀ ਤਾਂ ਕਰਕੇ ਸਾਡੇ ਆਹ ਹਰਪ੍ਰੀਤ ਅਤੇ ਅਰਨਵੀਰ ਦੋਨੇ ਜਣੀਆਂ ਆਪਦੀਆਂ ਸੈਲਫੀਆਂ ਖਿੱਚੀ ਜਾਂਦੀਆਂ ਨੇ। ਆਹ ਅਰਨਵੀਰ ਅਤੇ ਏਕਮਵੀਰ ਸ਼ਰਾਰਤਾਂ ਕਰਦੇ ਆ। ਏਕਮਵੀਰ ਬਾਰ-ਬਾਰ ਉਹ ਮੈਨਿਊ ਨਾਲ ਹੀ ਖੇਡੀ ਜਾਂਦੇ ਆ, ਉਹ ਗੁਰਜਸ ਆਪਦੀ ਮੰਮੀ ਨਾਲ ਹੀ ਖੇਡੀ ਜਾਂਦਾ ਵਾ। ਹੁਣ ਮੈਂ ਕਿਹਾ ਚੱਲ ਮੈਂ ਵੀ ਆਪਦੀ ਸ਼ਕਲ ਸੂਰਤ ਦਿਖਾ ਲਾਂ ਮਾੜੀ ਮੋਟੀ ਜੀ, ਮੈਂ ਵੀਡੀਓ ਬਣਾਉਣ ਤੇ ਹੀ ਆ। ਤੁਸੀਂ ਸਾਰੇ ਜਣੇ ਦੇਖੋ, ਬਹੁਤ ਸੋਹਣਾ ਵਾ। ਹੁਣ ਸਾਰੇ ਕਹਿੰਦੇ ਅਸੀਂ ਰੇਲ ਗੱਡੀ ਦੇ ਵਿੱਚ ਝੂਟੇ ਲੈਣੇ ਆ। ਅਸੀਂ ਕਿਹਾ ਚੱਲ ਕੋਈ ਨਾ, ਇਹਨਾਂ ਦਾ ਮਾਮਾ ਕਹਿੰਦਾ ਬੈਠੋ ਵਿੱਚ, ਤੁਹਾਨੂੰ ਸਾਰੇ ਦਾ ਗੇੜਾ ਲਵਾ ਦਿੰਦੇ ਆ। ਕਹਿੰਦੇ ਠੀਕ ਆ, ਅਸੀਂ ਵਿੱਚ ਬੈਠਦੇ ਹਾਂ। ਫਿਰ ਕਹਿੰਦੇ ਅਸੀਂ ਕਿਹਾ ਚਲੋ ਹੁਣ ਤੁਹਾਨੂੰ ਬਲੂਨ ਵਾਲੇ ਵਿੱਚ ਵੀ ਵਾੜ ਦਿੰਦੇ ਹਾਂ। ਇਹਨਾਂ ਨੇ ਬਹੁਤ ਇੰਜੋਏ ਕੀਤਾ ਸਾਰੇ ਜਾਣੇ। ਇਹਨਾਂ ਨੇ ਹੋਰ ਕੁਛ ਨਹੀਂ ਕੀਤਾ, ਇਹਨਾਂ ਨੇ ਸਾਰਿਆਂ ਨਾਲੋਂ ਵੱਧ ਬਲੂਨ ਹੀ ਤੋੜੇ ਆ। ਉਹ ਸਾਰੇ ਜਾਣੇ ਦੇਖੀ ਜਾਣ ਵੀ ਇਹ ਬਲੂਨ ਹੀ ਤੋੜੀ ਜਾਂਦੇ ਆ, ਜਵਾਕ ਜੇ ਬੜੇ ਸ਼ਰਾਰਤੀ ਆ।
ekam Jagjit ਅਰਨਵੀਰ ਇੰਜੋਏ ਕਰੋ।
ਅਸੀਂ ਕਿਹਾ ਚੱਲ ਕੋਈ ਨਾ, ਪੇਂਡੂ ਜਵਾਕ ਸ਼ਰਾਰਤੀ ਹੁੰਦੇ ਆ।
ਜਗਜੀਤ ਰੁੜ ਗਿਆ, ਐਰਨਵੀਰ ਬਲੂਨ ਹੀ ਤੋੜ।
ਟ੍ਰੇਨ ਉਹਦੇ ਵਿੱਚ ਚਲੇ ਗਈ ਟਨਲ ਜੀ।
ਚੱਲ ਆਪਾਂ ਵੇਖ ਕੇ ਚੈਨਲ ਤੇ ਬੈਠ।
ਮੰਮੀ, ਉੱਥੇ ਪੂਰਾ ਵਿਊ ਦੀ ਆ। ਮੰਮਾ, ਸਾਮੀ ਚੋਲਾ ਲਾ ਲਿਆ।
ਉਹ ਉੱਥੇ ਨੰਗੀ ਬੱਚਾ ਪਾਰਟੀ ਕੈਂਸਲ ਹੋ ਗਿਆ ਸੀ। ਨਹੀਂ ਨਹੀਂ, ਉੱਧਰ ਠੰਡ ਤਾਂ ਪਈ ਆ।
ਹੁਣ ਬੱਚੇ ਨੇ ਅਸੀਂ ਦਿਖਾ ਲਿਆ, ਹੁਣ ਬੱਚੇ ਨੇ ਟ੍ਰੇਨ ਦੇ ਵਿੱਚ ਵੀ ਬੈਠ ਲਿਆ। ਹੁਣ ਅਸੀਂ ਕਿਹਾ ਚੱਲੀਏ ਘਰ ਨੂੰ ਵਾਪਸ ਚੱਲੀਏ, ਪਰ ਬੱਚੇ ਕਿੱਥੋਂ ਹਟਦੇ ਆ। ਬੱਚੇ ਕਹਿੰਦੇ ਨਹੀਂ, ਅਸੀਂ ਹੋਰ ਲਵਾਂਗੇ। ਅਸੀਂ ਕਿਹਾ ਚੱਲ ਤੁਸੀਂ ਲਓ। ਅਸੀਂ ਕਿਹਾ ਅਸੀਂ ਦੋ ਮਿੰਟ ਬੈਠ ਕੇ ਰੀਲਾਂ ਬਣਾ ਲੈਂਦੇ ਹਾਂ। ਅਸੀਂ ਕਿਹਾ ਚੱਲ ਰੀਲਾਂ ਹੀ ਬਣਾ ਲਓ।
ਪੱਕ ਗਈਆਂ ਬਾਹਲੀਆਂ।
ਪਹਿਲਾਂ ਰਾ ਰਾਜਾ ਅਤੇ ਹਰਪ੍ਰੀਤ ਦੋਨੇ ਜਣੇ ਬਣਾਉਣ ਲੱਗੇ। ਫਿਰ ਮੈਂ ਕਿਹਾ ਚੱਲ ਮੇਰੀ ਵੀ ਬਣਾ ਦਿਓ, ਚੱਲ ਵਿੱਚ ਮੈਂ ਵੀ ਆ ਜਾਊਂਗੀ। ਫਿਰ ਮੈਂ ਅਤੇ ਹਰਪ੍ਰੀਤ ਨੇ ਬਣਾਈ।
ਬਸ।
ਅਸੀਂ ਕਿਹਾ ਬਸ ਸਾਨੂੰ ਸਮਝ ਤਾਂ ਲੱਗਦੀ ਨਹੀਂ ਸੀ ਅਸੀਂ ਕੀ ਕਰੀਏ, ਪਰ ਅਸੀਂ ਕਿਹਾ ਚੱਲ ਕੋਈ ਨਾ। ਉਹਨਾਂ ਨੇ ਗਾਣਾ ਲਾ ਤਾ ਸੀਗਾ, ਪਰ ਅਸੀਂ ਸਾਨੂੰ ਸਮਝ ਨਾ ਆਵੇ। ਬਾਕੀ ਸਾਰੇ ਲੋਕ ਸਾਡੇ ਵੱਲ ਦੇਖੀ ਜਾਂਦੇ ਸੀ, ਪਰ ਸਾਨੂੰ ਸ਼ਰਮ ਵੀ ਆਈ ਜਾਂਦੀ ਸੀ। ਅਸੀਂ ਕਿਹਾ ਚੱਲ ਕੋਈ ਨਾ, ਬੇਸ਼ਰਮ ਜਿਹੇ ਹੋ ਕੇ ਬਣਾ ਲੈਂਦੇ ਹਾਂ, ਕੋਈ ਚੱਕਰ ਨਹੀਂ ਗਾ। Thank you for watching, bye bye. ਹੁਣ ਅਸੀਂ ਚੱਲਦੇ ਹਾਂ ਘਰ ਨੂੰ। ਵੀ ਰੀਲਾਂ ਰੂਲਾਂ ਬਣ ਗਈਆਂ ਸਾਡੀਆਂ, ਸਭ ਕੁਛ ਹੋ ਗਿਆ। Thank you for watching, bye bye.